ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਜੈਤੋ ਤੇ ਅੱਜ ਦਾ ਵਲੌਗ ਹੈਗਾ ਵੀ ਕੋਟਕਪੂਰਾ ਟੂ ਜੈਤੋ ਤੇ ਬਹੁਤ ਬਈ ਵੱਡੇ ਕੰਮ ਲਈ ਜਾ ਰਹੇ ਹਾਂ, ਠੀਕ ਆ। ਤੇ ਤੇ ਜਿਸ ਕੰਮ ਲਈ ਆਪਾਂ ਵੀ ਜਾ ਰਹੇ ਹਾਂ, ਠੀਕ ਆ, ਉਹ ਵੀ ਤੁਹਾਨੂੰ ਹਨਾ ਵੀ ਆਪਾਂ ਜਦ ਦਿਖਾਵਾਂਗੇ। ਤੇ ਮੈਂ ਉਮੀਦ ਕਰਦਾ ਤੇ ਅੱਜ ਦਾ ਵਲੌਗ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਤੇ ਅੱਜ ਦੇ ਵਲੌਗ ਨਾਲ ਬਾਈ ਤੁਸੀਂ ਬਣੇ ਰਹੋ। ਲਓ ਜੀ, ਚੱਕ ਲਿਆ ਆਪਾਂ ਆਪਣਾ ਲਫਾਫਾ ਤੇ ਬੱਸਾਂ ਹੀ ਬੱਸਾਂ, ਬੱਸਾਂ ਹੀ ਬੱਸਾਂ, ਬੱਸਾਂ ਹੀ ਬੱਸਾਂ। ਬੱਸ ਤੇ ਆਪਾਂ ਜੈਤੋ ਜਾਣਾ ਵਾ, ਗ੍ਰੀਨ ਬੱਸ ਆ ਚੁੱਕੀ ਆ ਤੇ ਬੱਸ ਦੇ ਅੰਦਰ ਆਪਾਂ ਆ ਚੁੱਕੇ ਆ ਤੇ ਸੀਟ ਤੇ ਕਬਜ਼ਾ ਕਰ ਲਿਆ। ਕਬਜ਼ੇ ਤੇ ਕਬਜ਼ਾ, ਠਾ ਕਬਜ਼ਾ, ਕਬਜ਼ੇ ਤੇ ਕਬਜ਼ਾ, ਠਾ ਕਬਜ਼ਾ। ਇਹ ਗ੍ਰੀਨ ਬੱਸ ਬਈ ਸਾਡੇ ਰਿਸਪੈਕਟਡ ਸਾਬਕਾ ਐਮਐਲਏ ਕਿੱਕੀ ਢਿੱਲੋਂ ਸਾਹਿਬ ਦੀ। ਤਿੰਨ ਸਾਲ ਬਈ ਜੌਬ ਕੀਤੀ ਆ ਮੈਂ ਐਮਐਲਏ ਸਾਹਿਬ ਕੋਲ ਤੇ ਮੇਰੇ ਤੋਂ ਗ੍ਰੀਨ ਬੱਸ ਵਾਲੇ ਕਿਰਾਇਆ ਨਹੀਂ ਲੈਂਦੇ, ਇਹ ਮਾਨ ਤੇ ਸਨਮਾਨ ਆ। ਇਹ ਲਿਫਾਫੇ ਦੇ ਵਿੱਚ ਬਈ ਪੰਜਾਬ ਸਰਕਾਰ ਦਾ ਬੜਾ ਤਗੜਾ ਸਿਸਟਮ ਆ ਬਈ, ਤਗੜਾ। ਲਓ ਜੀ, ਜੈਤੋ ਐਂਟਰ ਹੋ ਚੁੱਕੇ ਆ। ਫਾਈਨਲੀ ਬਈ ਆਪਾਂ ਜੈਤੋ ਪਹੁੰਚ ਚੁੱਕੇ ਆ, ਠੀਕ ਆ। ਤੇ ਬੱਸ ਸਟੈਂਡ ਖੜੇ ਆ ਤੇ ਭਰਾ ਆਪਾਂ ਨੂੰ ਲੈਣ ਆ ਗਿਆ ਵਾ। ਮੈਂ ਬਾਈ ਇਹ ਆਪਣਾ ਭਰਾ ਗੁਰਪ੍ਰੀਤ, ਠੀਕ ਆ। ਤੇ ਚੱਲਦੇ ਆ ਬਾਈ ਕੋਲ, ਠੀਕ ਆ। ਫਿਰ ਆਪਾਂ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ ਤੇ ਬਾਈ ਨਾਲ ਫਿਰ ਗੱਲਾਂ ਬਾਤਾਂ ਕਰਦੇ ਆ। ਬਾਈ ਕੋਲ ਆਪਾਂ ਵੀ ਚਾਹ ਵੀ ਪੀਣੇ ਆ, ਬਾਈ ਨੂੰ ਮੈਂ ਪਹਿਲਾਂ ਹੀ ਕਹਤਾ ਸੀ ਘਰੋਂ ਤੋਂ ਪਹਿਲਾਂ, ਠੀਕ ਆ। ਚਲੋ ਆਪਾਂ ਖੜੇ ਆ ਬਈ ਜੈਤੋ ਤੇ ਜੈਤੋ ਦੇ ਸਰਕਾਰੀ ਹਸਪੀਟਲ। ਜਿਸ ਕੰਮ ਲਈ ਆਪਾਂ ਆਏ ਸੀਗੇ, ਠੀਕ ਆ, ਹਜੇ ਆਪਾਂ ਉੱਥੇ ਆਉਣਾ ਵਾ, ਜਾਣਾ ਵਾ, ਠੀਕ ਆ। ਉੱਥੇ ਆਪਾਂ ਹਜੇ ਜਾਣਾ ਵਾ। ਤੇ ਹਸਪੀਟਲ ਆਉਣ ਦਾ ਕਾਰਨ ਤੇ ਜਿਸ ਬਾਈ ਨਾ ਮੈਂ ਭਰਾ ਕੋਲ ਆਇਆ ਸੀਗਾ, ਉਹਦਾ ਕੀ ਫੈਮਿਲੀ ਹਨਾ ਮੈਂਬਰ ਐਡਮਿਟ ਸੀਗਾ ਸਿਵਲ ਹਸਪੀਟਲ ਜੈਤੋ ਤੇ। ਤੇ ਬਾਈ ਕਹਿੰਦਾ ਚੱਲ ਕੋਈ ਨਹੀਂ ਜੀ, ਜੈਤੋ ਦਾ ਸਿਵਲ ਹਸਪੀਟਲ ਤੇ ਮੈਂ ਵੀ ਫਸਟ ਟਾਈਮ ਆਇਆ ਵਾਂ ਤੇ ਪ੍ਰਮਾਤਮਾ ਵੈਸੇ ਵੀ ਨਾ ਲਿਆਵੇ ਇੱਥੇ। ਆਪਾਂ ਚੱਲਦੇ ਨਾ ਵੀ ਜਿਹੜਾ ਆਪਾਂ ਮੇਨ ਕੰਮ ਆਏ ਸੀਗੇ ਤੇ ਦਿਖਾਉਂਦੇ ਆ ਜੋ ਅੱਜ ਦਾ ਆਪਣਾ ਹਨਾ ਕੰਮਕਾਰ ਦਾ ਕੀ ਸੀਗਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਆਪਣੇ ਜਿਹੜੇ ਮੇਨ ਕੰਮ ਆਪਾਂ ਆਏ ਸੀਗੇ, ਠੀਕ ਆ। ਤੇ ਤੇ ਬਈ ਇਹ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੈਨੂੰ ਵਿਚਾਰਾ ਬੱਸ ਸਟੈਂਡ ਤੋਂ ਨਾ ਲੈਣ ਆਇਆ ਵਾ। ਤੇ ਤੇ ਬਾਈ ਨੇ ਕਿਹਾ ਬਈ ਕੀ ਖਾਣਾ ਹਨਾ, ਮੈਨੂੰ ਪੁੱਛਿਆ, ਮੈਂ ਕਿਹਾ ਬਈ ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ, ਕੁਛ ਨਹੀਂ ਕਰੀਏ, ਮੈਂ ਨਾ ਕਰਾਂ ਕਿੰਨਾ ਨਹੀਂ, ਪਰ ਬਾਈ ਨੇ ਬਈ ਜਿੱਦ ਕਰ ਲਈ, ਕਹਿੰਦਾ ਵੀ ਹਨਾ ਤੂੰ ਸਾਡੇ ਸ਼ਹਿਰ ਆਇਆ। ਫਿਰ ਭਰਾ ਨੇ ਕਰ ਲਈ ਜਿੱਦ ਹਨਾ ਬਈ ਯਾਰ, ਕਹਿੰਦਾ ਵੀ ਖਾਣਾ ਹੀ ਖਾਣਾ, ਤੈਨੂੰ ਖਵਾਉਣਾ ਕੋ, ਠੀਕ ਆ। ਚਲੋ ਫਿਰ ਆਪਾਂ ਵੀ ਬਾਈ ਦੀ ਰੱਖ ਲਈ ਤੇ ਮੈਂ ਕਿਹਾ ਚੱਲ ਕੋਈ ਨਹੀਂ। ਬਾਈ ਕਹਿੰਦਾ ਕਿੰਨੇ ਸਮੋਸੇ ਹਨਾ ਫੜਨੇ ਆ? ਬਾਈ ਕਹਿੰਦਾ ਕਿੰਨੇ? ਮੈਂ ਕਿਹਾ ਦੋ, ਦੋ, ਨਾ ਮੰਮੀ ਲੜੇ ਨਾ ਪਿਓ, ਨਾ ਮੰਮੀ ਲੜੇ ਨਾ ਪਿਓ। ਮੈਂ ਕਿਹਾ ਦੋ ਬਹੁਤ ਆ ਸਮੋਸੇ। ਹਾਂਜੀ, ਲੋ ਬਈ ਫਾਈਨਲ ਲੋਕੇਸ਼ਨ ਤੇ ਆਪਾਂ ਆ ਚੁੱਕੇ ਆ ਜਿਸ ਕੰਮ ਲਈ ਆਪਾਂ ਆਏ ਸੀਗੇ, ਠੀਕ ਆ ਬਈ। ਤੇ ਇਹ ਬਈ ਲੋਕਾਂ ਦਾ ਕੰਮ ਵੀ ਆ, ਬਹੁਤ ਵੱਡਾ ਕੰਮ ਆ। ਜਦੋਂ ਤੁਸੀਂ ਹਨਾ ਵੀ ਵੀਡੀਓ ਦੇ ਵਿੱਚ ਵੇਖੋਗੇ ਨਾ ਕਿਸ ਕੰਮ ਲਈ ਆਪਾਂ ਆਏ ਸੀ, ਤੁਹਾਨੂੰ ਬਹੁਤ ਬਹੁਤ ਮਿਹਰਬਾਨੀ ਮੈਡਮ ਜੀ। ਤੇ ਭਰਾ ਨੇ ਬਈ ਸਭ ਤੋਂ ਪਹਿਲਾਂ ਆਓ ਭਗਤ ਕੀਤੀ ਆ ਪਾਣੀ ਤੇ ਚਾਹ ਤੇ ਸਮੋਸਿਆਂ ਦੇ ਨਾਲ, ਤੇ ਬਾਈ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਤੇ ਮੈਡਮ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ ਬਈ, ਇੰਨੀ ਸਾਡੀ ਹਨਾ ਇੱਜ਼ਤ ਕਰਦੇ ਆ। ਤੇ ਆ ਤੁਸੀਂ ਦੇਖ ਸਕਦੇ ਹੋ, ਤੁਲਸੀ ਪਾਈ ਹੋਈ ਆ, ਅਦਕਰ ਪਾ ਦਿਓ ਦੱਬ ਕੇ। ਜਿੰਨੇ ਤੁਲਸੀ ਪਾਈ ਆ ਕਿ ਨਹੀਂ ਅਜੇ? ਪਾ ਦਿੱਤੀ, ਚਲੋ ਕੋਈ ਚੱਕਰ ਨਹੀਂ, ਅਦਕਰ ਪਾ ਦੇ ਬਾਈ ਤਾਂ।
ਥੋੜੀ ਹੈ, ਕੋਈ ਨਹੀਂ।
ਮਿੱਠਾ ਨਾ ਥੋੜਾ ਤੇਜ਼ ਜਿਹਾ ਰੱਖ ਦਿਓ, ਮੈਂ ਤੇਜ਼ ਹੀ ਪੀਣਾ ਵਾ। ਉਸ ਦੇ ਵੀ ਕੱਢੇ ਪਏ ਆ ਵੱਟ ਤੇ ਚਾਹ ਦੇ ਵੀ ਦੀਦੀ ਨੇ ਕੱਢੇ ਪਏ ਆ ਵੱਟ, ਤੇ ਵੱਟ ਤਾਂ ਕੱਢਣੇ ਸੀ ਕਿਉਂਕਿ ਬਈ ਬਹੁਤ ਦਿਲੋਂ ਪਿਆਰ ਦਿੱਤਾ ਹਨਾ। ਤੇ ਪਰਮਾਤਮਾ ਤੁਹਾਡੀ ਉਮਰੀਆਂ ਉਮਰਾਂ ਬਹੁਤ ਲੰਮੀਆਂ ਕਰੇ ਹਨਾ।
ਹੈਲੋ,
ਇਹ ਰਿਸਪੈਕਟ ਨਾ ਕਰੋ, ਇੰਨੀ ਇੱਜ਼ਤ ਨਾ ਕਰੋ। ਦੀਦੀ ਨੇ ਵੇਖੋ ਸਾਡੇ ਲਈ ਨਾ ਮਿੱਠਾ ਵੀ ਲਿਆਂਦਾ ਖਾਣ ਨੂੰ, ਇਹ ਹੁੰਦਾ ਪਿਆਰ, ਠੀਕ ਆ ਜੀ। ਤੇ ਨਹੀਂ ਘੁੱਗੀ ਭਰਾ,
ਇਕਾਨਵੇਂ ਇੱਕ ਸੌ ਅਠਵੰਜਾ ਇੱਥੇ ਆ।
ਜੇ ਮਰਜ਼ੀ ਕਰਨਾ
ਜੋ ਮਰਜ਼ੀ ਕਰ ਤੂੰ,
ਸਿਆਣ ਵੇਖਿਓ ਆਪਣੇ ਨਾ,
ਤੇਰੇ ਗ੍ਰੇਟ ਆ ਪੂਰੀ।
ਠੀਕ ਆ ਨਾ। ਲਓ ਜੀ, ਨੂੰ ਆਪਾਂ ਕੰਮ ਵੀ ਦ- ਦੱਸ ਦਿੰਨੇ ਆ ਨਾ, ਵੀ ਦਿਖਾ ਦਿੰਨੇ ਆ ਵੀ ਕਿਸ ਚੀਜ਼ ਲਈ ਆਪਾਂ ਆਏ ਸੀਗੇ, ਲਈ ਆਏ ਸੀ ਬਾਈ। ਇਹ ਪਰਚੀਆਂ ਕੱਟਣ ਵਾਲੀ ਮਸ਼ੀਨ ਆ ਨਾ, ਜੋ ਕਣਕ ਵਗੈਰਾ ਆਉਂਦੀ ਹੈ ਨਾ ਡਿਪੂਆਂ ਤੋਂ, ਕਿਉਂਕਿ ਇਹ ਖਰਾਬ ਹੋ ਗਈਆਂ ਸੀਗੀਆਂ, ਤੇ ਇਸ ਚੱਕਰ ਲਈ ਆਏ ਸੀਗੇ। ਇਹ 'ਚ ਆਪਾਂ ਲੋਕ ਸੇਵਾ ਵੀ ਹੈ ਨਾ, ਲੋਕਾਂ ਦੀ ਸੇਵਾ ਹੀ ਆ। ਮਿਲਦੇ ਆ। ਤੇ ਹੁਣ ਆਪਾਂ ਬਈ ਆਪਣਾ ਕੰਮ ਹੋ ਚੁੱਕਿਆ ਵਾ, ਤੇ ਬਾਈ ਗੁਰਪ੍ਰੀਤ ਦੀਆਂ ਬਾਈ ਗੁਰਪ੍ਰੀਤ ਦੀ ਬਹੁਤ ਬਹੁਤ ਮਿਹਰਬਾਨੀ, ਠੀਕ ਆ। ਹੁਣ ਆਪਾਂ ਜਾ ਰਹੇ ਆ ਕੋਟਕਪੂਰੇ, ਤੇ ਭਰਾ ਮੇਰਾ ਹੁਣ ਛੱਡਣ ਜਾ ਰਿਹਾ ਬੱਸ ਸਟੈਂਡ। ਕੀ ਕਹਿਣਾ ਚਾਹੁੰਦੇ ਹੋ?
ਬਸ ਬਈ ਵੀਰ ਨਾਲ ਵਧੀਆ ਲੱਗਿਆ ਸਾਨੂੰ ਬਹਿ ਕੇ। ਪਹਿਲੇ ਬੋਲ ਵੀ ਸਾਡੇ ਕੰਮ ਆਉਂਦਾ, ਅਸੀਂ ਵੀ ਕੰਮ ਆਉਂਦੇ ਆ।
ਲਾਈਕ ਐਂਡ ਸ਼ੇਅਰ ਕਰ ਦਿਆ ਕਰੋ ਫਿਰ, ਠੀਕ ਹੈ।
ਲਾਈਕ ਐਂਡ ਸ਼ੇਅਰ ਫੁੱਲ।
ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਬੱਸ ਸਟੈਂਡ ਜਾ ਕੇ। ਤੇ ਜਾ ਰਹੇ ਆ ਨਾ ਵੀ ਆਪਣੇ ਘਰ ਵੱਲ ਨੂੰ ਕੋਟਕਪੂਰੇ, ਤੇ ਬਾਈ ਗੁਰਪ੍ਰੀਤ ਦੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ, ਠੀਕ ਆ। ਮਿਲਦੇ ਆ। ਤੇ ਬਾਈ ਨੂੰ ਨਾ ਕਾਹਲੀ ਸੀਗੀ, ਨਹੀਂ ਤਾਂ ਮੈਂ ਹਾਂ ਵਲੌਗ ਬਣਾਉਣੇ ਸੀਗੇ।
ਮਿਲਦੇ ਆ ਬਾਈ। ਥੋੜਾ ਜਿਹਾ ਕਸਰ ਸੀਗਾ ਕੰਮ, ਨਹੀਂ ਤਾਂ ਅਸੀਂ ਹੋਰ ਇਹ ਬਲੌਗ ਬਣਾਉਣੇ ਸੀ, ਬਹਿਣਾ ਸੀਗਾ ਵਧੀਆ। ਹੁਣ ਵਿਹਲੇ ਟਾਈਮ ਬੈਠਾਂਗੇ ਅਸੀਂ ਤੇ
ਹਾਂ, ਤੇ ਜੋ ਕੰਮ ਸੀਗਾ ਚਲੋ ਹਨਾ, ਮੈਂ ਤੁਹਾਨੂੰ ਕੁਛ ਨਾ ਕੁਛ ਮੈਂ ਦਿਖਾਈ ਦਿੱਤਾ ਵਾ, ਠੀਕ ਆ।
ਫੁੱਲ ਰੇਟ
ਤੇ ਯਾਰ ਬਾਈ ਇਹ ਆ ਬਸ ਦੀਪ, ਤੇ ਬਹੁਤ ਕਢਾਉਂਦੇ ਆ ਚੀਕ, ਇੰਨੀ ਤੇਜ਼ ਇੰਨੀ ਤੇਜ਼। ਮੈਂ ਲੱਗਿਆ ਸੀ ਜਾਣ ਘਰੇ, ਤੇ ਮੈਨੂੰ ਪਿੱਛੋਂ ਆਵਾਜ਼ ਕਿਹਨੇ ਮਾਰ ਲਈ? ਮੋਹਨ ਨੇ। ਮੋਹਨ ਕਹਿੰਦਾ ਵੀ ਸਾਡੀ ਵੀ ਯਾਰ ਰਾਸ਼ਨ ਕਾਰਡ ਦੀ ਕੇ ਵਾਈ ਸੀ ਕਰਦੇ, ਤੇ ਫਿਰ ਆਪਾਂ ਕਰਤਾ। ਦੱਸ ਤੇਰਾ ਕੰਮ ਕੀਤਾ ਕਿ ਨਹੀਂ ਕੀਤਾ? ਕੀਤਾ ਵਾ। ਕੀ ਕਹਿਣਾ ਚਾਹੇਂਗਾ?
ਬਸ thank you ਬਾਈ।
ਠੀਕ ਆ। ਤੇ ਸਾਡਾ ਮੋਹਨ ਆ, ਬਹੁਤ ਘੈਂਟ ਬੰਦਾ, ਬੱਸ ਸਟੈਂਡ ਦੇ ਸਾਹਮਣੇ ਬਾਈ ਦੀ ਦੁਕਾਨ ਆ ਨਾ ਮਠਿਆਈ ਦੀ, ਬਹੁਤ ਤਰੱਕੀ ਕੀਤੀ ਆ ਸਾਡੇ ਭਰਾ ਨੇ ਮੋਹਨ ਨੇ। ਤੇ ਆਪਾਂ ਵੀ ਫਿਰ ਬਾਈ ਦੇ ਪਹਿਲੇ ਬੋਲ ਤੇ ਦਾ ਕੰਮ ਕਰਤਾ ਹਨਾ। ਓਕੇ।
ਬਾਈ ਮੋਹਨ ਨੇ ਮੈਨੂੰ ਦਿੱਤਾ ਗਿਫਟ ਫੁੱਲ ਪਲੇਟ ਨਿਊਡਲ, ਕਹਿੰਦਾ ਆ ਚੱਕ ਮੇਰੇ ਵੱਲੋਂ ਪਿਆਰ ਆ ਭਰਾ ਮੇਰਿਆ। ਉਹ ਖੜਿਆ ਮੇਰਾ ਮੁੰਡਾ, ਉਹ ਖੜਿਆ, ਆ ਗਿਆ ਆ ਗਿਆ ਆ ਗਿਆ, ਵੇਟ ਕਰਦਾ ਪਿਆ ਸੀ। ਆਏ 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 ਆਏ।